ਕਿਸਾਨ ਮਜ਼ਦੂਰ ਏਕਤਾ ਨੂੰ ਅਸੀਂ ਹਮੇਸ਼ਾ ਮੁੱਢ ਤੇ ਰੱਖ ਕੇ ਹਰ ਕੰਮ ਕਰਦੇ ਹਾਂ। ਸਾਡੇ ਕੋਲ ਹਰ ਬੰਦੇ ਕੋਲ ਥੋੜੀ ਬਹੁਤ ਜ਼ਮੀਨ ਹੈ, ਅਸੀਂ ਸਾਰੇ ਕਿਸਾਨ ਹੀ ਹਾਂ। ਤੇ ਦੁਕਾਨਾਂ ਬੰਦ ਕਰਨਾ ਸਾਡਾ ਬੇਸਿਕਲੀ ਅੱਜ ਦਾ ਦਿਨ ਜ਼ਰੂਰੀ ਸੀ, ਕਿਉਂਕਿ ਅਸੀਂ ਆਪਣੇ ਕਿਸਾਨ ਭਰਾਵਾਂ ਨਾਲ ਡਟ ਕੇ ਖੜੇ ਹਾਂ ਤੇ ਹਮੇਸ਼ਾ ਖੜੇ ਰਹਾਂਗੇ।
ਅਸੀਂ ਕਿਸਾਨ ਯੂਨੀਅਨ ਦੇ ਨਾਲ ਹਾਂ। ਕਿਸਾਨ ਜਿੱਥੇ ਵੀ ਸਾਨੂੰ ਹਾਕ ਮਾਰਨਗੇ, ਅਸੀਂ ਤਿਆਰ ਹਾਂ ਉਹਨਾਂ ਦੇ ਨਾਲ।
ਤੇ ਸਾਡਾ ਜਿਹੜਾ ਹੀਰਾ ਹੈ ਡੱਲੇਵਾਲ ਸਾਹਿਬ, ਉਹ ਇਸ ਮਰਨ ਵਰਤ ਤੇ ਬੈਠੇ ਨੇ, ਆਪਣੀ ਜਾਨ ਕੁਰਬਾਨ ਕਰ ਰਹੇ ਨੇ ਦੇਸ਼ ਪਿੱਛੇ।
ਆ ਤੁਸੀਂ ਸਾਰਿਆਂ ਦੇ ਹੁਣ ਵਿਊ ਲਏ ਹੀ ਆ ਦੁਕਾਨਦਾਰ ਵੀਰਾਂ ਦੇ, ਕੋਈ ਕਿਸੇ ਦਾ ਕੋਈ ਦਬਾਅ ਨਹੀਂ ਇਹਨਾਂ ਦੇ ਉੱਤੇ ਕਿਸੇ ਕਿਸਮ ਦਾ ਵੀ। ਇਹਨਾਂ ਨੇ ਇੱਕ ਆਪਣਾ ਫਰਜ਼ ਸਮਝਦੇ ਹੋਏ, ਕਿਸਾਨੀ ਦੇ ਕਿੱਤੇ ਦੇ ਨਾਲ ਜੁੜਦੇ ਹੋਏ, ਕਿਸਾਨੀ ਦਾ ਪਤਾ ਕਿ ਕਿਸਾਨੀ ਦਾ ਦਰਦ ਕਿਆ ਹੈ, ਆਪਣੇ ਆਪ ਇਹਨਾਂ ਨੇ ਸ਼ਟਰ ਡਾਊਨ ਕਰਦੇ।
The unmute ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਕਿਸਾਨਾਂ ਵੱਲੋਂ ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ। ਇਸੇ ਤਹਿਤ ਸਰਹੰਦ ਮੰਡੀ ਦੇ ਦੁਕਾਨਦਾਰਾਂ ਵੱਲੋਂ ਦੁਕਾਨਾਂ ਬੰਦ ਕੀਤੀਆਂ ਗਈਆਂ ਨੇ। ਗੱਲਬਾਤ ਕਰਦੇ ਹਾਂ ਦੁਕਾਨਦਾਰਾਂ ਨਾਲ। ਹਾਂਜੀ, ਇਹ ਦੁਕਾਨਾਂ ਬੰਦ ਕੀਤੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜਾ ਪੰਜਾਬ ਹੈ ਬੇਸਿਕਲੀ ਕਿਸਾਨੀ ਪ੍ਰਧਾਨ ਸੂਬਾ ਹੈ ਤੇ ਉਰੇ ਹਰ ਬੰਦਾ ਕਿਸਾਨ ਮਜ਼ਦੂਰ ਹੀ ਹੈ। ਕਿਸਾਨ ਮਜ਼ਦੂਰ ਏਕਤਾ ਨੂੰ ਅਸੀਂ ਹਮੇਸ਼ਾ ਮੁੱਢ ਤੇ ਰੱਖ ਕੇ ਹਰ ਕੰਮ ਕਰਦੇ ਹਾਂ। ਸਾਡੇ ਕੋਲ ਹਰ ਬੰਦੇ ਕੋਲ ਥੋੜੀ ਬਹੁਤ ਜ਼ਮੀਨ ਹੈ, ਅਸੀਂ ਸਾਰੇ ਕਿਸਾਨ ਹੀ ਹਾਂ। ਤੇ ਦੁਕਾਨਾਂ ਬੰਦ ਕਰਨਾ ਸਾਡਾ ਬੇਸਿਕਲੀ ਅੱਜ ਦਾ ਦਿਨ ਜ਼ਰੂਰੀ ਸੀ, ਕਿਉਂਕਿ ਅਸੀਂ ਆਪਣੇ ਕਿਸਾਨ ਭਰਾਵਾਂ ਨਾਲ ਡਟ ਕੇ ਖੜੇ ਹਾਂ ਤੇ ਹਮੇਸ਼ਾ ਖੜੇ ਰਹਾਂਗੇ। ਸਾਨੂੰ ਹਰ ਚੀਜ਼ ਜੋ ਵੀ ਮਿਲਦੀ ਹੈ ਖਾਣ ਪੀਣ ਲਈ, ਕੱਪੜਾ ਪਾਉਣ ਲਈ, ਹਰ ਚੀਜ਼ ਕਿਸਾਨੀ ਤੇ ਨਿਰਭਰ ਕਰਦੀ ਹੈ। ਇਹ ਤਾਂ ਸਾਡੀਆਂ ਸਰਕਾਰਾਂ ਨੂੰ ਸਮਝਣਾ ਚਾਹੀਦਾ ਵੀ ਇੰਨੀ ਦੇਰ ਹੋ ਗਈ ਤੇ ਹਾਲੇ ਤੱਕ ਮਸਲਿਆਂ ਦਾ ਹੱਲ ਨਹੀਂ ਹੋਇਆ। ਇਹੋ ਜਿਹਾ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ ਕਿਸੇ ਵੀ ਮੁਲਕ ਦੀਆਂ ਸਰਕਾਰਾਂ ਜਿਹੜੀਆਂ ਇੰਨਾ ਲੰਬਾ ਸੰਘਰਸ਼ ਚੱਲਣ ਦੇ ਬਾਅਦ ਵੀ ਬੇਸ਼ਰਮੀ ਦੇ ਆ ਕੇ ਮੁੱਦਿਆਂ ਦੇ ਹੱਲ ਨਹੀਂ ਕਰ ਰਹੀਆਂ।
ਕੀ ਕਹਿਣਾ ਚਾਹੁੰਦੇ ਹੋ ਸਰ?
ਹਾਂਜੀ, ਅਸੀਂ ਸਰਕਾਰ ਵੀ ਕਿਸਾਨਾਂ ਦੇ ਨਾਲ ਆ। ਅਸੀਂ ਕਹਿਣ ਦਾ ਮਤਲਬ ਸਾਨੂੰ ਕਾਲ ਦਾ ਪਤਾ ਲੱਗਿਆ, ਅਸੀਂ ਸਾਰੇ ਬਾਜ਼ਾਰ ਨੇ ਆਪਣੇ ਆਪ ਹੀ, ਕਿਸੇ ਨੇ ਸਾਡੇ ਤੇ ਦਬਾਅ ਨਹੀਂ ਪਾਇਆ, ਅਸੀਂ ਇਸ ਕਰਕੇ ਬਾਜ਼ਾਰ ਬੰਦ ਕੀਤਾ। ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਦੇ ਮਸਲੇ ਜਲਦੀ ਹੱਲ ਕਰੋ। ਇੱਕ ਆ ਜੀਟੀ ਰੋਡ ਵਾਲਾ ਜਿਹੜਾ ਸ਼ੰਭੂ ਬਾਰਡਰ ਹੈ, ਇਹ ਵੀ ਜਲਦੀ ਤੋਂ ਜਲਦੀ ਖੋਲੋ। ਇਸ ਕਰਕੇ ਮੈਂ ਬੇਨਤੀ ਕਰਦਾ, ਅਸੀਂ ਵੀ ਕਿਸਾਨ ਯੂਨੀਅਨ ਦੇ ਨਾਲ ਹਾਂ। ਕਿਸਾਨ ਜਿੱਥੇ ਵੀ ਸਾਨੂੰ ਹਾਕ ਮਾਰਨਗੇ, ਅਸੀਂ ਤਿਆਰ ਹਾਂ ਉਹਨਾਂ ਦੇ ਨਾਲ।
ਸਮਾਂ ਹੋ ਗਿਆ, ਕਿਸਾਨਾਂ ਦੀ ਮੰਗਾਂ ਨਹੀਂ ਮੰਨ ਰਹੀ ਕੇਂਦਰ।
ਜਿਸ ਤਰੀਕੇ ਨਾਲ ਪਿਛਲੀ 26 ਨਵੰਬਰ ਤੋਂ ਤਾਂ ਕਿਸਾਨ ਜਗਜੀਤ ਸਿੰਘ ਡੱਲੇਵਾਲ ਜੀ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਨੇ, ਉਸ ਹਿਸਾਬ ਨਾਲ ਕੇਂਦਰ ਸਰਕਾਰ ਨੂੰ ਉਹਨਾਂ ਦੀ ਸਾਰੀਆਂ ਮੰਗਾਂ ਮੰਨਣੀਆਂ ਚਾਹੀਦੀਆਂ। ਤੇ ਸ਼ਾਂਤੀਮਈ ਤਰੀਕੇ ਨਾਲ ਅੱਜ ਸਾਰਾ ਬਾਜ਼ਾਰ ਬੰਦ ਹੈ। ਸਾਰਾ ਸ਼ਹਿਰ, ਸਾਰੇ ਵਪਾਰੀ ਵਰਗ ਕਿਸਾਨ ਭਰਾਵਾਂ ਨਾਲ ਖੜੇ ਨੇ। ਸਾਡਾ ਸਾਰਾ ਵਪਾਰ, ਸਾਡਾ ਸਾਰਾ ਸ਼ਹਿਰ ਕਿਸਾਨਾਂ ਦੇ ਨਾਲ ਖੜਾ ਹੈ ਔਰ ਸਾਡਾ ਸਾਰਾ ਵਪਾਰ ਕਿਸਾਨਾਂ ਦੇ ਨਾਲ ਚੱਲਦਾ ਹੈ। ਜਦੋਂ ਤੱਕ ਸਾਡੇ ਭਰਾਵਾਂ ਨੂੰ ਕੋਈ ਇਨਸਾਫ ਨਹੀਂ ਮਿਲਦਾ, ਉਦੋਂ ਤੱਕ, ਜਦੋਂ ਤੱਕ ਉਹ ਕਾਲ ਦਿੰਦੇ ਰਹੋਗੇ, ਅਸੀਂ ਉਹਨਾਂ ਦੇ ਨਾਲ ਖੜੇ ਹਾਂ ਔਰ ਹਮੇਸ਼ਾ ਹੀ ਖੜੇ ਰਹਾਂਗੇ।
ਗੱਲਬਾਤ ਕਰਦੇ ਹਾਂ, ਸਾਡੇ ਨਾਲ ਕਿਸਾਨ ਆਗੂ ਵੀ ਮੌਜੂਦ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਬੰਦ ਦੀ ਸੱਦਾ ਨੂੰ?
ਦੇਖੋ, ਜਿਹੜਾ ਇਹ ਬੰਦ ਦਾ ਸੱਦਾ ਅੱਜ ਸਾਡਾ ਵਪਾਰ ਇਹਨਾਂ ਨੇ ਵਪਾਰੀਆਂ ਨੇ ਤੇ ਸਾਰੇ ਸਹਿਯੋਗ ਤੇ ਕਿਸਾਨਾਂ ਨੇ ਤੇ ਮਜ਼ਦੂਰਾਂ ਨੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ ਵੀਰਾਂ ਦਾ, ਇਹਨਾਂ ਦੀ ਦੁਕਾਨਾਂ ਆਪਣੇ ਆਪ ਬੰਦ ਕਰੀਆਂ ਤੇ ਆਪਣੇ ਸਾਨੂੰ ਸਾਥ ਦੇ ਰਹੇ ਨੇ। ਤੇ ਅਸੀਂ ਜੋ ਆਪਣਾ ਸੰਘਰਸ਼ ਚੱਲਦਾ ਹੈ, ਇਹਦੇ ਬਾਰੇ ਅਸੀਂ ਉਹ ਪੂਰਾ ਜ਼ੋਰ ਲਾ ਰਹੇ ਹਾਂ। ਤੇ ਸਾਡਾ ਜਿਹੜਾ ਹੀਰਾ ਹੈ ਡੱਲੇਵਾਲ ਸਾਹਿਬ, ਉਹ ਇਸ ਮਰਨ ਵਰਤ ਤੇ ਬੈਠੇ ਨੇ, ਆਪਣੀ ਜਾਨ ਕੁਰਬਾਨ ਕਰ ਰਹੇ ਨੇ ਦੇਸ਼ ਪਿੱਛੇ। ਤੇ ਉਹਨਾਂ ਨੂੰ ਅਸੀਂ ਪੂਰਾ ਸਰਕਾਰ ਪਰ ਜ਼ੋਰ ਪਾ ਰਹੇ ਹਾਂ। ਸੈਂਟਰ ਸਰਕਾਰ ਨੇ ਜੋ ਸਾਡੀਆਂ ਮੰਗਾਂ ਮੰਨੀਆਂ ਨੇ, ਉਹਨੂੰ ਲਾਗੂ ਕਰਾਉਣ ਵਾਸਤੇ ਅਸੀਂ ਪੂਰਾ ਜ਼ੋਰ ਲਾ ਕੇ ਹਟਾਂਗੇ। ਤੇ ਸਾਡੇ ਡੱਲੇਵਾਲ ਸਾਹਿਬ ਕਹਿੰਦੇ ਵੀ ਮੈਨੂੰ ਸਿਆਸੀ ਲੜਾਈ ਸਿਆਸੀ ਨਾ ਸੀ, ਮਰਨ ਹੋਵੇ ਮੇਰਾ ਤੇ ਮੇਰਾ ਦੇਸ਼ ਪਿੱਛੇ ਮੈਂ ਕੁਰਬਾਨੀ ਦੇਣ ਨੂੰ ਤਿਆਰ ਹਾਂ।
ਕੀ ਕਹਿਣਾ ਚਾਹੁੰਦੇ ਹੋ ਸਰ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਦੁਕਾਨਦਾਰਾਂ ਵੱਲੋਂ? ਬਾਜ਼ਾਰ ਤੁਸੀਂ ਗੇੜਾ ਕੱਟ ਰਹੇ ਹੋ।
ਦੇਖੋ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਆ। ਤੁਸੀਂ ਸਾਰਿਆਂ ਦੇ ਹੁਣ ਵਿਊ ਲਏ ਹੀ ਆ ਦੁਕਾਨਦਾਰ ਵੀਰਾਂ ਦੇ। ਕੋਈ ਕਿਸੇ ਦਾ ਕੋਈ ਦਬਾਅ ਨਹੀਂ ਇਹਨਾਂ ਦੇ ਉੱਤੇ ਕਿਸੇ ਕਿਸਮ ਦਾ ਵੀ। ਇਹਨਾਂ ਨੇ ਇੱਕ ਆਪਣਾ ਫਰਜ਼ ਸਮਝਦੇ ਹੋਏ, ਕਿਸਾਨੀ ਦੇ ਕਿੱਤੇ ਦੇ ਨਾਲ ਜੁੜਦੇ ਹੋਏ, ਕਿਸਾਨੀ ਦਾ ਪਤਾ ਕਿ ਕਿਸਾਨੀ ਦਾ ਦਰਦ ਕਿਆ ਹੈ, ਆਪਣੇ ਆਪ ਇਹਨਾਂ ਨੇ ਸ਼ਟਰ ਡਾਊਨ ਕਰਤੇ। ਮੈਨੂੰ ਕਿਤੇ ਵੀ ਕੋਈ ਦੁਕਾਨ ਹੈ, ਤੁਸੀਂ ਦੇਖ ਲਓ, ਇੱਕ ਮੈਡੀਕਲ ਫੈਸਿਲਿਟੀਜ਼ ਹੈਗੀ ਆ, ਜ਼ਰੂਰੀ ਆ, ਉਹਦੇ ਬਿਨਾਂ ਦੇਖੋ ਨਹੀਂ ਸਰਦਾ, ਐਮਰਜੈਂਸੀ ਸੇਵਾਵਾਂ ਨੇ। ਪਰ ਦੇਖੋ ਕੋਈ ਵੀ ਦੁਕਾਨ ਨਹੀਂ, ਸਾਰੇ ਦੁਕਾਨਦਾਰ ਔਰ ਬਾਹਰ ਖੜੇ ਆ। ਇਹ ਵੀ ਕਹਿੰਦੇ ਵੀ ਸਾਨੂੰ ਜਿੱਥੇ ਮਰਜ਼ੀ ਬਿਠਾ ਲਓ, ਅਸੀਂ ਧਰਨੇ 'ਚ ਜਾਣ ਨੂੰ ਵੀ ਤਿਆਰ ਆ। ਸਾਰਿਆਂ ਦੀ ਪੂਰੀ ਸਪੋਰਟ ਆ।
ਜੇਕਰ ਕੋਈ ਦੁਕਾਨ ਖੁੱਲੀ ਮਿਲਦੀ ਹੈ, ਉਹਨਾਂ ਲਈ ਕੀ ਕਰਦੇ ਹੋ?
ਨਹੀਂ, ਉਹ ਜੇ ਕਿਸੇ ਨੇ ਦੁਕਾਨ ਖੁੱਲੀ ਮਿਲ ਜਾਏ ਤਾਂ ਉਹਨੂੰ ਅਸੀਂ ਬੇਨਤੀ ਕਰਦੇ ਹਾਂ। ਬੇਨਤੀ ਨੂੰ ਅਗਲਾ ਸਵੀਕਾਰ ਕਰਦਾ, ਮੰਨਦਾ। ਅਗਲਾ ਹੈ ਹੀ ਨਹੀਂ ਕੋਈ। ਜੇ ਕਈ ਵਾਰ ਕਿਸੇ ਨੂੰ ਇਸ ਤਰ੍ਹਾਂ ਹੁੰਦਾ ਨਾ, ਕਈ ਬੰਦਾ ਵੀਡੀਓ ਨਹੀਂ ਦੇਖਦਾ, ਕੋਈ ਟੀਵੀ ਨਹੀਂ ਦੇਖਦਾ, ਕਿਸੇ ਨੇ ਦੁਕਾਨ ਖੋਲ੍ਹ ਲਈ, ਕਿਸੇ ਨੇ ਸਫਾਈ ਕਰਨ ਵਾਸਤੇ ਖੋਲ੍ਹ ਲਈ, ਤਾਂ ਉਹ ਵੱਖਰੀ ਗੱਲ ਆ, ਪਰ ਉਹ ਵੀ ਬੰਦ ਕਰ ਦਿੰਦਾ ਦੇਖ ਕੇ। ਅਸੀਂ ਕਈ ਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਉਹ ਦੇਖ ਲੈਂਦੇ ਵੀ ਆ ਗਏ, ਉਹ ਗੱਡੀ ਲੈ ਕੇ ਘੁੰਮ ਰਹੇ ਆ। ਪਰ ਅਸੀਂ ਉਹਨਾਂ ਨੂੰ ਬੇਨਤੀ ਕਰਕੇ ਕਹਿੰਦੇ, ਮੰਨਦੇ ਨੇ ਸਾਰੇ। ਵੈਸੇ ਕੋਈ ਇਸ ਤਰ੍ਹਾਂ ਦੀ ਦਿੱਕਤ ਆ ਨਹੀਂ ਰਹੀ ਵੀ ਕਿਸੇ ਨੂੰ ਅਸੀਂ ਕਿਹਾ ਵੀ ਤੂੰ ਦੁਕਾਨ ਬੰਦ ਕਰ ਲੈ, ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆ ਰਹੀ। ਆਪਣੇ ਆਪ ਸਾਰੇ ਬੰਦੇ ਆਪ ਆਪਣੀ ਜ਼ਿੰਮੇਵਾਰੀ ਸਮਝ ਰਹੇ ਨੇ।
ਯਾਨੀ ਕਿ ਕਿਸਾਨਾਂ ਦਾ ਪੂਰਾ ਸਮਰਥਨ ਮਿਲ ਰਿਹਾ ਹੈ।
ਬਿਲਕੁਲ ਜੀ ਬਿਲਕੁਲ, ਬਹੁਤ ਜ਼ਿਆਦਾ ਸਮਰਥਨ ਆ, ਫੁੱਲ ਦਾ ਫੁੱਲ ਸਮਰਥਨ ਮਿਲ ਰਿਹਾ। ਅੱਜ ਅਸੀਂ ਸਰਹੰਦ ਦੇ ਵਿੱਚ ਦੇਖੋ ਖੜੇ ਆ ਮਾਰਕੀਟ ਦੇ ਵਿੱਚ, ਇੱਥੇ ਸਾਨੂੰ ਇੱਕ ਵੀ ਬੰਦਾ ਇਹ ਨਹੀਂ ਕਹਿ ਰਿਹਾ ਕਿ ਮੇਰੀ ਦੁਕਾਨ ਜ਼ਬਰਦਸਤੀ ਬੰਦ ਕਰਾਈ ਆ ਜਾਂ ਸਾਡੇ ਤੇ ਕੋਈ ਦਬਾਅ ਹੈ। ਆਪਣੇ ਆਪ ਇਹਨਾਂ ਨੇ ਆਪਣਾ ਫਰਜ਼ ਸਮਝੇ ਹੋਏ ਦੁਕਾਨਾਂ ਬੰਦ ਕਰ ਲਈਆਂ, ਕੋਈ ਦਿੱਕਤ ਨਹੀਂ।
ਇਹ ਸਨ ਦੁਕਾਨਦਾਰ ਅਤੇ ਕਿਸਾਨ, ਜਿਨ੍ਹਾਂ ਨੇ ਦੱਸਿਆ ਕਿ ਅੱਜ ਸਰਹਿੰਦ ਮੰਡੀ ਦਾ ਸਾਰਾ ਬਾਜ਼ਾਰ ਬੰਦ ਸੀ। ਫਤਿਹਗੜ੍ਹ ਸਾਹਿਬ ਤੋਂ ਦੀਪਕ ਸੂਦ ਦੀ ਰਿਪੋਰਟ।